ਜੀ, ਮਹਾਰਾਸ਼ਟਰ ਦੇ ਡਿਪਟੀ ਸੀਐਮ ਸਾਹਿਬ ਅ, ਅਜੀਤ ਪਵਾਰ ਜੀ, ਉਹਨਾਂ ਦੀ ਅ, ਦੁਖਦਾਇਕ ਮੌਤ ਅੱਜ ਹੋਈ ਆ।
ਡਿਪਟੀ ਸੀਐਮ ਸਾਹਿਬ।
ਮੈਂ ਅ, ਇਹੀ ਅਰਦਾਸ ਕਰਦਾ ਪ੍ਰਮਾਤਮਾ ਅੱਗੇ, ਵਿਛੜੀ ਹੋਈ ਰੂਹ ਨੂੰ ਪ੍ਰਮਾਤਮਾ ਚਰਨਾਂ 'ਚ ਨਿਵਾਸ ਦੇਵੇ ਤੇ ਜਿਹੜੇ ਪਿੱਛੇ ਉਹਨਾਂ ਦੇ ਪਰਿਵਾਰ, ਉਹਨਾਂ ਦਾ ਜਿਹੜਾ ਦੋਸਤ ਮਿੱਤਰ, ਸਕੇ ਸੰਬੰਧੀ ਜਾਂ ਅ, ਕਿਉਂਕਿ ਜਦੋਂ ਡਿਪਟੀ ਸੀਐਮ ਹੁੰਦੇ ਹੋ ਤਾਂ ਤੁਸੀਂ ਬਹੁਤ ਸਾਰੇ ਲੋਕਾਂ ਦੀਆਂ ਉਮੀਦਾਂ ਬਹੁਤ ਹੁੰਦੀਆਂ ਨੇ, ਉਹਨਾਂ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਸੀਐਮ ਸਾਹਿਬ, ਇੱਕ ਇਕੱਤੀ ਜਨਵਰੀ ਨੂੰ ਸੀਗਾ, ਚੌਦਾਂ ਸਾਲਾਂ ਬਾਅਦ ਜਿਹੜਾ ਕਿਲ੍ਹਾ ਰਾਏਪੁਰ ਦੇ ਕੀ ਅਸਰ, ਕਿੰਨੇ ਦਿਨ ਚੱਲਣਾ ਇਹ?
ਹਾਂ, ਸ਼ਹੀਦਾਂ ਦੀ ਧਰਤੀ, ਲਾਲਾ ਲਾਜਪਤ ਰਾਏ ਜੀ ਦੀ ਧਰਤੀ, ਗਦਰੀ ਬਾਬਿਆਂ ਦੀ ਧਰਤੀ, ਇੱਥੇ ਟੂਰਨਾਮੈਂਟ ਤੇ ਅੱਜ ਮੌਕਾ ਮਿਲਿਆ। ਬੜਾ ਪੰਜਾਬ ਦਾ ਇਤਿਹਾਸਕ ਪਿੰਡ ਹੈ ਔਰ ਖੇਡਾਂ ਵੀ ਇਤਿਹਾਸਕ ਨੇ।
ਮਾਈਕ ਥੱਲੇ ਕਰੋ, ਮਾਈਕ ਥੱਲੇ ਕਰੋ।
ਬਹੁਤ ਦੁਨੀਆ 'ਚ ਵੱਡੇ ਵੱਡੇ ਪਲੇਅਰ ਜਿਹੜੇ ਨੇ, ਉਹ ਇਸ ਗਰਾਊਂਡ ਦੇ ਵਿੱਚ ਆ ਕੇ ਖੇਡਣ ਨੂੰ ਆਪਣਾ ਮਾਣ ਸਮਝਦੇ ਆ। ਸੋ ਮੈਂ ਵਧਾਈ ਵੀ ਦਿੰਦਾ ਸਾਰੀ ਪ੍ਰਬੰਧਕੀ ਕਮੇਟੀ ਨੂੰ ਵੀ, ਅ, ਨਗਰ ਪੰਚਾਇਤ ਨੂੰ ਵੀ, ਸਾਰੇ ਨਗਰ ਨਿਵਾਸੀਆਂ ਨੂੰ ਵੀ ਕਿ ਅੱਜ ਕਬੱਡੀ ਦੇ ਵਿੱਚ ਤੇ ਹਾਕੀ ਦੇ ਮੈਚ ਜਿਹੜੇ ਨੇ ਉਹ ਹੋ ਰਹੇ ਨੇ ਤੇ ਅ, ਬੜਾ ਵਧੀਆ ਲੱਗ ਰਿਹਾ ਜੀ।
ਮਾਨ ਸਾਹਿਬ, ਅੱਜ ਇੱਕ ਬੜੀ ਦੁਖਦ ਖਬਰ ਵੀ ਸਵੇਰੇ ਸਵੇਰੇ ਸੁਣਨ ਨੂੰ ਮਿਲੀ ਹੈਗੀ ਹੈ,
ਸੀਐਮ ਸਾਹਿਬ ਇਕੱਤੀ
ਹਾਂਜੀ ਜੀ, ਮਹਾਰਾਸ਼ਟਰ ਦੇ ਡਿਪਟੀ ਸੀਐਮ ਸਾਹਿਬ ਅ, ਅਜੀਤ ਪਵਾਰ ਜੀ, ਉਹਨਾਂ ਦੀ ਅ, ਦੁਖਦਾਇਕ ਮੌਤ ਅੱਜ ਹੋਈ ਆ।
ਮਹਾਰਾਸ਼ਟਰ ਦੇ ਡਿਪਟੀ ਸੀਐਮ ਸਾਹਿਬ।
ਮੈਂ ਅ, ਇਹੀ ਅਰਦਾਸ ਕਰਦਾ ਪ੍ਰਮਾਤਮਾ ਅੱਗੇ, ਵਿਛੜੀ ਹੋਈ ਰੂਹ ਨੂੰ ਪ੍ਰਮਾਤਮਾ ਚਰਨਾਂ 'ਚ ਨਿਵਾਸ ਦੇਵੇ ਤੇ ਜਿਹੜੇ ਪਿੱਛੇ ਉਹਨਾਂ ਦੇ ਪਰਿਵਾਰ, ਉਹਨਾਂ ਦਾ ਜਿਹੜਾ ਦੋਸਤ ਮਿੱਤਰ, ਸਕੇ ਸੰਬੰਧੀ ਜਾਂ ਅ, ਕਿਉਂਕਿ ਜਦੋਂ ਡਿਪਟੀ ਸੀਐਮ ਹੁੰਦੇ ਹੋ ਤਾਂ ਤੁਸੀਂ ਬਹੁਤ ਸਾਰੇ ਲੋਕਾਂ ਦੀਆਂ ਉਮੀਦਾਂ ਬਹੁਤ ਹੁੰਦੀਆਂ ਨੇ, ਉਹਨਾਂ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਸੀਐਮ ਸਾਹਿਬ ਇੱਕ।